ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 2 ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਮੌਸਮ ਲਗਾਤਾਰ ਪੰਜਾਬ ਦੇ ਵਿੱਚ ਸਾਫ਼ ਹੈ, ਧੁੱਪ ਨਿਕਲੀ ਹੋਈ ਹੈ ਸਾਰੇ ਖੇਤਰਾਂ ਦੇ ਵਿੱਚ। ਇਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਖਾਸ ਵਾਪਰ ਨਹੀਂ ਰਿਹਾ, ਹਵਾ ਦੇ ਵਿੱਚ ਰਵਾਨਗੀ ਜ਼ਰੂਰ ਬਣੀ ਹੋਈ ਹੈ। ਗਰਮੀ ਦਾ ਸੀਜ਼ਨ ਤਕਰੀਬਨ ਸ਼ੁਰੂ ਹੋ ਚੁੱਕਾ ਹੈ। ਟੈਂਪਰੇਚਰ ਸਵੇਰ ਵੇਲੇ ਵੀ 16-17 ਡਿਗਰੀ ਦੇ ਆਸ-ਪਾਸ ਅਤੇ ਦਿਨ ਵੇਲੇ 30 ਡਿਗਰੀ ਨੂੰ ਲਗਾਤਾਰ ਪੁੱਜ ਰਿਹਾ ਹੈ। ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਇਹ ਟੈਂਪਰੇਚਰ 35 ਤੋਂ 40 ਡਿਗਰੀ ਦੇ ਵਿਚਕਾਰ ਚੱਲ ਰਿਹਾ ਹੈ। ਉਹਨਾਂ ਖੇਤਰਾਂ ਦੇ ਵਿੱਚ ਲੋ ਚੱਲਣ ਦੀਆਂ ਸੰਭਾਵਨਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਦਿਖਾਈ ਦੇਣਗੀਆਂ। ਪੰਜਾਬ ਦੇ ਵਿੱਚ ਅਜੇ ਲੋ ਚੱਲਦੀ ਹੋਈ ਤੁਹਾਨੂੰ ਨਹੀਂ ਦਿਖੇਗੀ, ਪਰ ਗਰਮੀ ਦਾ ਅਹਿਸਾਸ ਲਗਾਤਾਰ ਦੁਪਹਿਰ ਵੇਲੇ ਹੋ ਰਿਹਾ ਹੈ। ਮੀਂਹ ਹਨੇਰੀ ਪੰਜਾਬ ਵਿੱਚੋਂ ਅਜੇ ਦੂਰ ਹੈ। ਇਹ ਇੱਕ ਹਫ਼ਤਾ ਮੌਸਮ ਤਕਰੀਬਨ ਪੂਰੀ ਤਰ੍ਹਾਂ ਦੇ ਨਾਲ ਸਾਫ਼ ਰਹੇਗਾ, ਇਸ ਵਿੱਚ ਕੁਝ ਬਦਲਾਵ ਨਹੀਂ ਹੋਣਗੇ। 7-8 ਤਰੀਕ ਤੋਂ ਬਾਅਦ ਹਲਕੇ ਜਿਹੇ ਸਿਸਟਮ ਗੁਜ਼ਰਨਗੇ, ਜਿਹਦਾ ਜ਼ਿਆਦਾਤਰ ਅਸਰ ਅਜੇ ਪਹਾੜੀ ਖੇਤਰਾਂ ਦੇ ਵਿੱਚ ਲੱਗ ਰਿਹਾ ਹੈ, ਪਰ ਪੰਜਾਬ ਦੇ ਵੀ ਟੁੱਟਵੇਂ ਤੌਰ 'ਤੇ ਖੇਤਰਾਂ ਦੇ ਵਿੱਚ ਹੋ ਸਕਦਾ ਕਿਤੇ ਨਾ ਕਿਤੇ ਮੀਂਹ ਜਾਂ ਹਨੇਰੀ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਵੱਡੇ ਪੱਧਰ 'ਤੇ ਮੀਂਹ ਦੀ ਅਜੇ ਸੰਭਾਵਨਾ ਕਿਸੇ ਵੀ ਖੇਤਰ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਟੈਂਪਰੇਚਰ ਵੀ 34-35 ਡਿਗਰੀ ਤੱਕ ਪੁੱਜਦਾ ਹੋਇਆ ਦਿਖਾਈ ਦੇਵੇਗਾ।